ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਨਵੀਂ ਅਪਡੇਟ ਪ੍ਰਾਪਤ ਹੋਈ ਹੈ, ਛੇ ਮਈ ਦੋ ਹਜ਼ਾਰ ਪੱਚੀ ਤੱਕ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਦਾ ਅਲਰਟ। ਹਾਂਜੀ, ਤੁਹਾਨੂੰ ਸਹੀ ਸੁਣਿਆ ਤੁਸੀਂ, ਲਗਾਤਾਰ ਅਲਰਟ ਹੈ ਜੀ। ਛੇ ਦਿਨ, ਇੱਕ ਮਈ ਤੋਂ ਲੈ ਕੇ ਛੇ ਮਈ ਤੱਕ ਪੰਜਾਬ ਦੇ ਵਿੱਚ ਹੁਣ ਨਵਾਂ ਅਲਰਟ ਜਾਰੀ ਹੋਇਆ, ਜਿਹਦੇ ਵਿੱਚ ਪਿਛਲੇ ਅਲਰਟ ਦੇ ਮੁਤਾਬਕ ਲਗਾਤਾਰ ਮੀਂਹ ਹੈ। ਜੋ ਪਿਛਲਾ ਅਲਰਟ ਸੀ ਉਸੇ ਮੁਤਾਬਕ ਲਗਾਤਾਰ ਮੀਂਹ, ਬੱਦਲਵਾਈ, ਹਨੇਰੀ, ਤੇਜ਼ ਹਵਾਵਾਂ, ਗੜੇਮਾਰੀ ਦੇ ਹਾਲਾਤ ਬਣ ਸਕਦੇ ਨੇ। ਆਖਰੀ ਸਟੇਜ ਜਿਹੜੇ ਕਿਸਾਨ ਵੀਰ ਪਹੁੰਚੇ ਹੋਏ ਨੇ, ਜਿਨ੍ਹਾਂ ਦੀ ਲਗਭਗ ਆਖਰੀ ਸਟੇਜ ਹੈ ਕਣਕ ਦੀ ਵਾਢੀ ਦੀ ਜਾਂ ਕਿਸੇ ਹੋਰ ਤਰੀਕੇ ਦੇ ਕੰਮਕਾਰਾਂ ਦੀ, ਤਾਂ ਉਹਨਾਂ ਨੂੰ ਚੇਤਾਵਨੀ ਹੈ ਸਿੱਧੀ ਸਿੱਧੀ ਮੌਸਮ ਵਿਭਾਗ ਵੱਲੋਂ ਕਿ ਨੁਕਸਾਨ ਹੋ ਸਕਦਾ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਕਿਹੜੇ ਇਲਾਕੇ ਵਿੱਚ ਮੀਂਹ ਹੈ, ਕਿਸ ਦਿਨ ਮੀਂਹ ਹੈ ਤੇ ਕੀ ਕੀ ਹਾਲਾਤ ਬਣਨਗੇ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਯਾਰਾਂ ਦੋਸਤਾਂ ਤੱਕ ਫੇਸਬੁੱਕ ਰਾਹੀਂ, WhatsApp ਰਾਹੀਂ ਸ਼ੇਅਰ ਵੀ ਕਰ ਦਿਓ। ਤੇ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਬਣੇ ਹੋਏ ਨੇ, ਲਿਖ ਦਿਓ ਕਮੈਂਟ ਬਾਕਸ ਵਿੱਚ, ਤਾਂ ਕਿ ਬਾਕੀ ਦਰਸ਼ਕਾਂ ਨੂੰ ਤੁਹਾਡੇ ਇਲਾਕੇ ਦੀ ਜਾਣਕਾਰੀ ਕਮੈਂਟਾਂ ਰਾਹੀਂ ਪਹੁੰਚਦੀ ਹੋ ਸਕੇ। ਸਭ ਤੋਂ ਪਹਿਲਾਂ ਤਾਜ਼ਾ ਮੌਜੂਦਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਸਿਸਟਮ ਫਿਲਹਾਲ ਪਹਾੜੀ ਖੇਤਰਾਂ ਵਿੱਚ ਨੇ, ਪੰਜਾਬ ਵਿੱਚ ਇਸ ਦਾ ਅਸਰ ਘੱਟ ਹੈ ਤੇ ਹੌਲੀ ਹੌਲੀ ਬੱਦਲਵਾਈ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਇੱਕ ਮਈ ਤੋਂ ਪਹੁੰਚਣੀ ਸ਼ੁਰੂ ਹੋ ਜਾਵੇਗੀ, ਜੋ ਕਿ ਲਗਾਤਾਰ ਛੇ ਮਈ ਤੱਕ ਪੰਜਾਬ ਦੇ ਉੱਪਰ ਹਲਕੇ ਤੋਂ ਦਰਮਿਆਨਾ ਮੀਂਹ ਕਰਦੀ ਹੋਈ ਦਿਖਾਈ ਦੇਣਗੀਆਂ। ਇਹ ਮੇਨਲੀ ਤੁਸੀਂ ਦੇਖੋਗੇ ਤਾਂ ਇਹ ਜਿਹੜੇ ਸਿਸਟਮ ਨੇ, ਤੁਸੀਂ ਦੇਖੋਗੇ ਇਹ ਬੰਗਾਲ ਦੀ ਖਾੜੀ ਤੋਂ ਆਉਣਗੇ। ਇਸ ਤਰੀਕੇ ਨਾਲ ਹਵਾਵਾਂ ਵੀ ਇਸੇ ਤਰੀਕੇ ਨਾਲ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ। ਦੱਖਣ ਪੂਰਬੀ ਹਵਾਵਾਂ ਦੀ ਐਂਟਰੀ ਹੋ ਚੁੱਕੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਹਾਲਾਤ ਨੇ ਉਹ ਦੱਖਣ ਪੂਰਬੀ ਹਵਾਵਾਂ ਦੇ ਰਹਿਣ ਕਰਕੇ ਨਮੀ ਵਾਲੀ ਹਵਾਵਾਂ ਪੰਜਾਬ ਵਿੱਚ ਐਂਟਰ ਕਰਨਗੀਆਂ, ਜਿਸ ਦੇ ਸਿੱਟੇ ਵਜੋਂ ਪੰਜਾਬ ਦੀ ਨਮੀ ਦੀ ਮਾਤਰਾ ਵਧੀ ਹੋਣ ਕਰਕੇ ਬਾਅਦ ਦੁਪਹਿਰ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਦਿਖਾਈ ਦੇਣਗੀਆਂ। ਜਿਹੜੇ ਇਹ ਸਾਨੂੰ ਮੀਂਹ ਦਿਖਦੇ ਹਨ, ਜਿਹੜੇ ਇਹ ਮੀਂਹ ਹੋਣ ਦੇ ਚਾਂਸ ਨੇ, ਇਹ ਜ਼ਿਆਦਾਤਰ ਬਾਅਦ ਦੁਪਹਿਰ ਹੋਣਗੇ, ਜਿਸ ਸਮੇਂ ਤਾਪਮਾਨ ਚਾਲੀ ਡਿਗਰੀ ਦੇ ਨੇੜੇ ਤੇੜੇ ਹੋਵੇਗਾ। ਹਵਾਵਾਂ ਜਦੋਂ ਪੰਜਾਬ ਵਿੱਚ ਐਂਟਰ ਕਰਨਗੀਆਂ ਤਾਂ ਨਮੀ ਵਾਲੀ ਹਵਾਵਾਂ ਗਰਮ ਤਾਪਮਾਨ ਵਿੱਚ ਆਉਣ ਕਰਕੇ ਅਚਾਨਕ ਆਪਣਾ ਰੂਪ ਬਦਲਣਗੀਆਂ, ਗਰਜ ਚਮਕ ਹੋਵੇਗੀ, ਕਾਲੇ ਹਨੇਰੀ, ਬੱਦਲਵਾਈ ਅਤੇ ਗੜੇਮਾਰੀ ਦੇ ਚਾਂਸ ਵੀ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਹੁਣ ਗੱਲ ਕਰਾਂਗੇ ਆਪਾਂ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕਿਸ ਕਿਸ ਦਿਨ ਮੀਂਹ ਹੈ, ਕੀ ਅਲਰਟ ਜਾਰੀ ਹੋਏ ਨੇ। ਹੁਣ ਅਲਰਟ ਦੇਖ ਲੈਂਦੇ ਹਾਂ ਜੀ। ਅਲਰਟ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖ ਸਕਦੇ ਹੋ ਕਿ ਪੰਜਾਬ ਹਰਿਆਣਾ ਦੇ ਲਈ ਅਲਰਟ ਜਾਰੀ ਹੋਏ ਨੇ। ਤੀਹ ਤਰੀਕ ਲੰਘ ਚੁੱਕੀ ਹੈ, ਕੋਈ ਪੰਜਾਬ ਦੇ ਵਿੱਚ ਵੱਡਾ ਅਸਰ ਨਹੀਂ ਦੇਖਣ ਨੂੰ ਮਿਲਿਆ। ਹਰਿਆਣਾ ਦੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ ਅਤੇ ਹਵਾਵਾਂ ਚੱਲੀਆਂ ਸਨ। ਪਹਿਲੀ ਤੋਂ ਲੈ ਕੇ ਛੇ ਮਈ ਲਗਾਤਾਰ ਅਲਰਟ ਜਾਰੀ ਨੇ, ਜਿਹਦੇ ਵਿੱਚ ਇੱਕ ਤਰੀਕ, ਤਿੰਨ ਤਰੀਕ, ਚਾਰ ਅਤੇ ਪੰਜ ਤਗੜਾ ਅਲਰਟ ਜਾਰੀ ਹੋਇਆ, ਜਿਸ ਦੇ ਕਾਰਨ ਇੱਕ, ਤਿੰਨ, ਚਾਰ ਅਤੇ ਪੰਜ ਨੂੰ ਪੰਜਾਬ, ਹਰਿਆਣਾ ਵਿੱਚ ਭਾਰੀ ਸਪੈਲ ਲੱਗਣ ਦੀ ਉਮੀਦ ਹੈ। ਅਜਿਹਾ ਨਹੀਂ ਹੈ ਕਿ ਬਹੁਤ ਭਾਰੀ ਮੀਂਹ ਹੋਵੇਗਾ ਜਾਂ ਬਹੁਤ ਕੜਾਕੇਦਾਰ ਮੀਂਹ ਹੋਵੇਗਾ, ਟੁੱਟਵੇਂ ਰੂਪ ਦੇ ਵਿੱਚ ਮੀਂਹ ਹੋਵੇਗਾ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਮੀਂਹ ਹੋਵੇਗਾ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਵਿੱਚ ਇੱਕੋ ਜਿਹਾ ਮੀਂਹ ਹੋਵੇਗਾ, ਕਿਉਂਕਿ ਇਹ ਪ੍ਰੀ ਮੌਨਸੂਨ ਗਤੀਵਿਧੀ ਹੁੰਦੀਆਂ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਅਲੱਗ-ਅਲੱਗ ਸਮੇਂ 'ਤੇ ਪ੍ਰਭਾਵਿਤ ਕਰਦੀਆਂ ਨੇ। ਹਵਾ ਦੇ ਨਾਲ ਇਹ ਅੱਗੇ ਪਿੱਛੇ ਹੋ ਜਾਂਦੀਆਂ ਨੇ, ਕਿਉਂਕਿ ਅਕਸਰ ਦੇਖਿਆ ਜਾਂਦਾ ਇਹਨਾਂ ਦਿਨਾਂ ਦੇ ਵਿੱਚ ਤੇਜ਼ ਹਵਾ ਸਵੇਰ ਤੋਂ ਚੱਲਣੀ ਸ਼ੁਰੂ ਹੋ ਜਾਂਦੀ ਹੈ ਅਤੇ ਰਾਤ ਦੇ ਵੇਲੇ ਹਵਾ ਥੋੜ੍ਹੀ ਜਿਹੀ ਮੱਧਮ ਪੈ ਜਾਂਦੀ ਹੈ। ਉਹ ਮੇਨ ਕਾਰਨ ਹੁੰਦਾ ਹੈ ਸੂਰਜ ਦੀ ਤਪਸ਼, ਜਿਸ ਦੇ ਕਾਰਨ ਹਵਾਵਾਂ ਘੱਟ ਦਬਾਅ ਵਾਲੇ ਖੇਤਰਾਂ ਕਰਕੇ ਅੱਗੇ ਪਿੱਛੇ ਹੋ ਜਾਂਦੀਆਂ ਨੇ। ਹੁਣ ਗੱਲ ਕਰਦੇ ਹਾਂ ਕਿਹੜੇ ਕਿਹੜੇ ਦਿਨ ਕੀ ਕੀ ਹਾਲਾਤ ਨੇ। ਉੱਪਰ ਪੰਜਾਬ ਦਾ ਅਲਰਟ ਹੈ, ਨੀਚੇ ਹਰਿਆਣਾ ਦਾ ਅਲਰਟ ਹੈ ਜੀ। ਦੇਖ ਸਕਦੇ ਹੋ, ਪਹਿਲੀ ਤਰੀਕ ਨੂੰ ਤਗੜਾ ਅਲਰਟ ਜਾਰੀ ਹੋਇਆ ਜੀ, ਜਿਹਦੇ ਵਿੱਚ ਤੁਸੀਂ ਦੇਖੋਗੇ ਜ਼ਿਆਦਾਤਰ ਮੌਸਮ ਜਿਹੜੇ ਹਾਲਾਤ ਬਣੇ ਹੋਏ ਨੇ। ਇਹ ਜਿਹੜੇ ਅਲਰਟ ਨੇ ਇਹ ਲਗਾਤਾਰ ਇੱਕ ਤੋਂ ਲੈ ਕੇ ਛੇ ਤਰੀਕ ਦੇ ਹਨ, ਜਿਹਦੇ ਵਿੱਚ ਪਹਿਲੀ ਤਰੀਕ ਨੂੰ ਦੇਖੋਗੇ ਤਗੜਾ ਸਿਸਟਮ ਹੈ, ਜਿਹਦੇ ਵਿੱਚ ਜਿਹੜੀ ਚੇਤਾਵਨੀ ਹੈ ਉਹ ਜਾਰੀ ਹੋਈ ਹੈ ਧੂੜ ਭਰੀਆਂ ਹਨੇਰੀਆਂ ਦੀ, ਜੋ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ, ਤੇ ਨਾਲ ਜਾਂ ਦੋ, ਤਿੰਨ, ਚਾਰ, ਪੰਜ ਤੇ ਛੇ ਲਗਾਤਾਰ ਇਹ ਅਲਰਟ ਜਾਰੀ ਹੋਇਆ। ਥੋੜ੍ਹਾ ਜਿਹਾ ਅਸਰ ਘਟੇਗਾ ਪਹਿਲੀ ਤਰੀਕ ਨਾਲੋਂ, ਪਰ ਨਾਲ ਦੀ ਨਾਲ ਧੂੜ ਭਰੀਆਂ ਹਨੇਰੀਆਂ, ਹਵਾ ਦੀ ਗਤੀ ਚਾਲੀ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ। ਉਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਗਰਜ ਚਮਕ ਅਤੇ ਮੀਂਹ ਟੁੱਟਵੇਂ ਰੂਪ ਵਿੱਚ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਦੇਖਣ ਨੂੰ ਮਿਲੇਗਾ, ਜਿਸ ਦੇ ਕਾਰਨ ਸਾਨੂੰ ਜ਼ਿਆਦਾਤਰ ਜਿਹੜੇ ਹਾਲਾਤ ਨੇ ਉਹ ਕੋਈ ਸਹੀ ਤਰੀਕੇ ਦੇ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ। ਇਹ ਜਿਹੜੀ ਗਤੀਵਿਧੀਆਂ ਨੇ, ਪ੍ਰੀ ਮੌਨਸੂਨ ਗਤੀਵਿਧੀਆਂ ਨੇ, ਜ਼ਿਆਦਾਤਰ ਜਿਹੜੇ ਮੀਂਹ ਦੇ ਹਾਲਾਤ ਨੇ ਉਹ ਸਾਨੂੰ ਬਾਅਦ ਦੁਪਹਿਰ ਦੇਖਣ ਨੂੰ ਮਿਲਣਗੇ। ਅਜਿਹਾ ਨਹੀਂ ਹੈ ਕਿ ਸਵੇਰ ਤੋਂ ਹੀ ਮੀਂਹ ਹੋਣਾ ਸ਼ੁਰੂ ਹੋ ਜਾਵੇਗਾ। ਕਿਸੇ ਕਿਸੇ ਇਲਾਕੇ ਵਿੱਚ ਮੀਂਹ ਜਿਹੜਾ ਰਾਤ ਨੂੰ ਦਸ ਗਿਆਰਾਂ ਵਜੇ ਹੋਵੇਗਾ। ਜ਼ਿਆਦਾਤਰ ਹਾਲਾਤ ਜਿਹੜੇ ਨੇ ਰਾਤ ਵਾਲੇ ਸਮੇਂ ਦੇ ਵਿੱਚ ਜਾਂ ਕਹਿ ਲਈਏ ਆਪਾਂ ਅੱਧ ਰਾ ਅੱਧ ਦੁਪਹਿਰ ਤੋਂ ਬਾਅਦ ਹੀ ਦੇਖਣ ਨੂੰ ਮਿਲਣਗੇ। ਸਵੇਰ ਦੇ ਵੇਲੇ ਕਿਸੇ ਕਿਸੇ ਇਲਾਕੇ ਵਿੱਚ ਹੀ ਮੀਂਹ ਹੋਵੇਗਾ, ਅਜਿਹਾ ਨਹੀਂ ਹੈ ਕਿ ਬਹੁਤ ਇਲਾਕੇ ਜਿਹੜੇ ਨੇ ਪ੍ਰਭਾਵਿਤ ਹੋਣਗੇ। ਇਹਨਾਂ ਦੇ ਵਿੱਚ ਜਿਹੜਾ ਮੇਨਲੀ ਮੌਸਮ ਉਹ ਦੋ ਤਿੰਨ ਵਜੇ ਤੋਂ ਬਾਅਦ ਬਦਲਦਾ ਹੈ। ਅਚਾਨਕ ਹਵਾ, ਕਾਲੀ ਬੱਦਲਵਾਈ, ਹਨੇਰੀ ਅਤੇ ਪੰਜ ਦਸ ਜਾਂ ਅੱਧੇ ਪੌਣੇ ਘੰਟੇ ਦੇ ਸਪੈਲ ਲੱਗ ਜਾਂਦੇ ਨੇ। ਮੋਟੀ ਬੂੰਦਾਬਾਂਦੀ ਦੇ ਨਾਲ ਕਿਸੇ ਕਿਸੇ ਇਲਾਕੇ ਵਿੱਚ ਗੜੇਮਾਰੀ ਵੀ ਹੋ ਜਾਂਦੀ ਹੈ, ਅਤੇ ਜੋ ਕਿ ਪ੍ਰੀ ਮੌਨਸੂਨ ਗਤੀਵਿਧੀ ਵਿੱਚ ਅਕਸਰ ਦੇਖਿਆ ਜਾਂਦਾ ਹੈ। ਮੇਨਲੀ ਇਹਦੇ ਵਿੱਚ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ ਸ਼ੁਰੂਆਤੀ ਤੌਰ 'ਤੇ ਇੱਕ, ਦੋ, ਤਿੰਨ, ਚਾਰ ਤਰੀਕ ਤੱਕ, ਉਹ ਹੋਣਗੇ ਮਾਝੇ ਦਾ ਇਲਾਕਾ, ਦੁਆਬੇ ਦਾ ਇਲਾਕਾ, ਯਾਨੀ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਮੋਗਾ, ਚੰਡ ਚੰਡੀਗੜ੍ਹ ਤੋਂ ਰੂਪਨਗਰ ਜ਼ਿਲ੍ਹਾ ਜਿੰਨਾ ਵੀ ਹੈ, ਕੁਰਾਲੀ, ਮੋਹਾਲੀ, ਮੋਰਿੰਡਾ, ਖਰੜ, ਅਤੇ ਨੀਚੇ ਅਗਰ ਆ ਜਾਈਏ ਤਾਂ ਪਟਿਆਲਾ, ਫਤਿਹਗੜ੍ਹ ਸਾਹਿਬ ਤੋਂ ਸੰਗਰੂਰ ਦਾ ਇਲਾਕਾ, ਨਾਲ ਦੀ ਨਾਲ ਸਾਨੂੰ ਮਲੇਰਕੋਟਲੇ, ਲੁਧਿਆਣੇ ਦੇ ਵਿਚਕਾਰ ਜਿੰਨੀ ਬੈਲਟ ਹੈ ਉਹ ਹੋ ਗਈ ਜੀ, ਦੋਰਾਹਾ, ਤੇ ਖੰਨੇ ਦੇ ਕੁਝ ਇਲਾਕੇ ਹੋ ਗਏ, ਨਾਭਾ ਪਟਿਆਲੇ ਦੇ ਨੇੜੇ ਤੇੜੇ ਦੇ ਇਲਾਕੇ ਜਿੰਨੇ ਵੀ ਹੋ ਗਏ, ਭਵਾਨੀਗੜ੍ਹ ਦੇ ਏਰੀਆ, ਇਹ ਜਿਹੜੇ ਹੁੰਦੇ ਨੇ, ਇਹਨਾਂ ਇਲਾਕਿਆਂ ਵਿੱਚ ਸਾਨੂੰ ਅਸਰ ਜ਼ਿਆਦਾ ਦੇਖਣ ਨੂੰ ਮਿਲੇਗਾ। ਜਿਹੜੀ ਸਰਹੱਦੀ ਬੈਲਟ ਪਾਕਿਸਤਾਨ ਨੂੰ ਟੱਚ ਕਰਦੀ ਹੈ, ਉਹਦੇ ਵਿੱਚ ਚਾਂਸ ਥੋੜ੍ਹੇ ਜਿਹੇ ਘੱਟ ਜਾਂਦੇ ਨੇ। ਇਹਨਾਂ ਇਲਾਕਿਆਂ ਦੇ ਵਿਚਕਾਰ ਚਾਰ ਤੋਂ ਪੰਜ ਤਰੀਕ ਦੇ ਵਿਚਕਾਰ ਜ਼ਿਆਦਾ ਅਸਰ ਹੋਵੇਗਾ, ਪਹਿਲੀਆਂ ਦੋ ਤਿੰਨ ਤਰੀਕਾਂ ਦੇ ਵਿੱਚ ਅਸਰ ਘੱਟ ਹੈ। ਬਾਕੀ ਜੋ ਵੀ ਨਵੇਂ ਸਮੇਂ ਸਿਰ ਨਵੀਂ ਜਾਣਕਾਰੀ ਪ੍ਰਾਪਤ ਹੋਣਗੀਆਂ, ਉਹ ਵੀ ਸਾਂਝੀਆਂ ਕਰਾਂਗੇ। ਉਹ ਤੁਹਾਨੂੰ ਜਾਣਕਾਰੀ ਉਦੋਂ ਹੀ ਮਿਲੇਗੀ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਰਿਕੁਐਸਟ ਕਰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਤੋਂ ਵੀ ਜੋ ਵੀ ਜਾਣਕਾਰੀ ਹੋਵੇ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਸਮੇਂ ਸਿਰ ਮਿਲਦੀ ਰਹੇ। ਅਗਲੀਆਂ ਜਾਣਕਾਰੀਆਂ ਜਿੱਦਾਂ ਹੀ ਪ੍ਰਾਪਤ ਹੁੰਦੀਆਂ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube Wale Farmer ਤੇ। ਇੰਨਾ ਸਪੋਰਟ ਦੇਣ ਲਈ, ਪਿਆਰ ਕਰਨ ਲਈ, ਚੈਨਲ ਸਬਸਕ੍ਰਾਈਬ ਕਰਕੇ ਅੱਗੇ ਵੀਡੀਓ ਸ਼ੇਅਰ ਕਰਨ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।